ਬੁੱਢੇ ਗਿਰਧ ਨੇ ਦੱਸਿਆ ਕਿ ਬੁਢਾਪੇ ਵਿੱਚ ਔਲਾਦ ਸਾਥ ਕਿਉਂ ਛੱਡਦੀ ਹੈ। ਅੱਜ ਦੀ ਵੀਡੀਓ ਬਿਨਾਂ ਸਕਿਪ ਕੀਤੇ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਕਿਉਂਕਿ ਬੁਢਾਪੇ ਤਾਂ ਇੱਕ ਦਿਨ ਸਾਰਿਆਂ ਤੇ ਹੀ ਆਉਣਾ ਹੈ। ਜਿਹੜਾ ਅੱਜ ਬੱਚਾ ਹੈ, ਉਹ ਕੱਲ੍ਹ ਨੂੰ ਜਵਾਨ ਹੋਵੇਗਾ, ਫਿਰ ਬੁਢਾਪਾ ਆਵੇਗਾ। ਭਾਵੇਂ ਕੁਛ ਵੀ ਕਰ ਲਓ, ਇਸ ਦੇ ਵਿੱਚ ਕਿਸੇ ਦੀ ਕੋ ਨਹੀਂ ਚੱਲਦੀ। ਇਸ ਤਰ੍ਹਾਂ ਨਹੀਂ ਹੈ ਕਿ ਕੋਈ ਆਦਮੀ ਧਨ ਵਾਲਾ ਹੈ ਤੇ ਉਸ 'ਤੇ ਬੁਢਾਪਾ ਨਹੀਂ ਆਵੇਗਾ। ਇਸ ਤਰ੍ਹਾਂ ਵੀ ਨਹੀਂ ਹੈ ਕਿ ਕੋਈ ਬੜਾ ਦਲ ਬਹਾਦਰ ਹੈ, ਦਲੇਰ ਹੈ ਤਾਂ ਉਹ ਲੋਕਾਂ 'ਤੇ ਡਰਦੇ ਹਨ, ਲੋਕ ਉਸ ਤੋਂ ਡਰਦੇ ਹਨ ਤਾਂ ਉਸ ਕੋਲ ਬੁਢਾਪਾ ਨਹੀਂ ਆਏਗਾ। ਜਾਂ ਫਿਰ ਕੋਈ ਗਿਆਨੀ ਹੈ ਜਾਂ ਤਾਂ ਨਹੀਂ ਆਏਗਾ, ਜਾਂ ਫਿਰ ਬਲੀ ਹੈ। ਬੁਢਾਪਾ ਤਾਂ ਸਾਰਿਆਂ ਕੋਲ ਹੀ ਆਏਗਾ ਜਦੋਂ ਬੁਢਾਪਾ ਆਉਂਦਾ ਹੈ। ਇਸ ਲਈ ਇਹ ਸਾਰੀ ਕਹਾਣੀ ਸਾਰਿਆਂ ਨੂੰ ਸੁਣਨੀ ਚਾਹੀਦੀ ਹੈ। ਇਸ ਵੀਡੀਓ ਵਿੱਚ ਪਤਾ ਲੱਗੇਗਾ ਕਿ ਬੁਢਾਪੇ ਵਿੱਚ ਔਲਾਦ ਸਾਥ ਕਿਉਂ ਛੱਡਦੀ ਹੈ। ਇਸ ਗੱਲ ਨੂੰ ਸਮਝਣ ਲਈ ਸਾਨੂੰ ਇਸ ਕਹਾਣੀ ਨੂੰ ਚੰਗੀ ਤਰ੍ਹਾਂ ਸੁਣਨਾ ਚਾਹੀਦਾ ਹੈ। ਕਿਸੇ ਜੰਗਲ ਵਿੱਚ ਇੱਕ ਬਹੁਤ ਵੱਡਾ ਬੋਹੜ ਸੀ। ਉਹ ਦਰੱਖਤ 'ਤੇ ਬਹੁਤ ਸਾਰੇ ਭਾਂਤ-ਭਾਂਤ ਦੇ ਪੰਛੀ ਉੱਥੇ ਆਉਂਦੇ ਸੀ ਤੇ ਉੱਥੇ ਰਹਿੰਦੇ ਸਨ। ਕੁਛ ਪੰਛੀਆਂ ਦਾ ਤਾਂ ਪੱਕਾ ਹੀ ਰਹਿਣ ਦਾ ਵਾਸ ਉਹ ਬੋਹੜ ਉੱਤੇ ਸੀ। ਉੱਥੇ ਰਹਿ ਕੇ ਪੰਛੀ ਬਹੁਤ ਖੁਸ਼ ਰਹਿੰਦੇ ਸਨ। ਕਹਿੰਦੇ ਹਨ ਕਿ ਜਦੋਂ ਆਪਾਂ ਕਿਸੇ ਚੀਜ਼ ਦੇ ਕੋਲ ਜ਼ਿਆਦਾ ਸਮਾਂ ਰਹੀਏ ਤਾਂ ਆਪਾਂ ਨੂੰ ਉਸ ਨਾਲ ਮੋਹ ਪੈ ਜਾਂਦਾ ਹੈ, ਪਿਆਰ ਪੈ ਜਾਂਦਾ ਹੈ। ਇਸ ਤਰ੍ਹਾਂ ਹੀ ਉਸ ਬੋਹੜ ਉੱਤੇ ਰਹਿਣ ਵਾਲੇ ਪੰਛੀਆਂ ਦਾ ਉਸ ਬੋਹੜ ਨਾਲ ਪਿਆਰ ਪੈ ਗਿਆ। ਇੱਕ ਵਾਰ ਜੰਗਲ ਵਿੱਚ ਸੋਕਾ ਪੈ ਗਿਆ, ਜਿਸ ਕਰਕੇ ਦਰੱਖਤਾਂ ਨੂੰ ਪਾਣੀ ਨਹੀਂ ਮਿਲਿਆ ਤਾਂ ਸਾਰੇ ਦਰੱਖਤ ਸੁੱਕਣ ਲੱਗ ਗਏ। ਉਹ ਦਰੱਖਤ ਨੂੰ ਪਾਣੀ ਨਾ ਮਿਲਣ ਕਰਕੇ ਸੁੱਕਣ ਲੱਗ ਗਏ। ਸਾਰੇ ਪੰਛੀ ਹੌਲੀ-ਹੌਲੀ ਉੱਥੋਂ ਜਾਣ ਲੱਗ ਗਏ। ਜਦੋਂ ਉਹ ਬੋਹੜ ਚੰਗੀ ਤਰ੍ਹਾਂ ਸੁੱਕ ਗਿਆ, ਉਸ ਦੇ ਪੱਤੇ, ਟਾਹਣੀਆਂ ਸੁੱਕ ਕੇ ਥੱਲੇ ਡਿੱਗਣ ਲੱਗ ਪਈਆਂ ਤਾਂ ਸਾਰੇ ਪੰਛੀਆਂ ਨੇ ਉੱਥੋਂ ਜਾਣ ਦਾ ਫੈਸਲਾ ਕੀਤਾ। ਸਾਰੇ ਪੰਛੀਆਂ ਉੱਥੋਂ ਗਏ ਚਲੇ ਅਤੇ ਬਸ ਉੱਥੇ ਇੱਕ ਰਹਿ ਗਿਆ ਬੁੱਢਾ ਗਿਰਧ ਹੀ ਉੱਥੇ ਇਕੱਲਾ ਬੈਠਾ ਰਹਿ ਗਿਆ ਬੋਹੜ ਉੱਤੇ। ਉਸ ਨੇ ਵੇਖਿਆ ਕਿ ਸਾਰੇ ਪੰਛੀ ਉੱਥੇ ਜਾ ਚੁੱਕੇ ਸਨ। ਇੱਕ ਇੱਕ ਕਰਕੇ ਕੁਝ ਪੰਛੀਆਂ ਨੇ ਤਾਂ ਉਸ ਨੂੰ ਵੀ ਜਾਣ ਲਈ ਕਿਹਾ, ਪਰ ਗਿਰਧ ਨੇ ਜਾਣ ਤੋਂ ਮਨ੍ਹਾ ਕਰ ਦਿੱਤਾ। ਗਿਰਧ ਨੇ ਸੋਚਿਆ ਕਿ ਮੇਰਾ ਜਨਮ ਉਸ ਪੇੜ ਉੱਤੇ ਹੀ ਹੋਇਆ ਹੈ, ਇਸ ਬੋਹੜ ਉੱਤੇ ਹੀ ਮੈਂ ਖੁਦ ਖੇਡ ਕੁੱਦ ਕੇ ਵੱਡਾ ਹੋਇਆ ਹਾਂ। ਮੇਰੇ ਜੀਵਨ ਦੇ ਸਾਰੇ ਦੁੱਖ ਇਸੇ ਬੋਹੜ 'ਤੇ ਦਿੱਤੇ ਹਨ। ਜੇਕਰ ਅੱਜ ਉਸ ਉੱਤੇ ਦੁੱਖ ਆ ਗਿਆ ਤਾਂ ਮੈਂ ਇਸ ਨੂੰ ਛੱਡ ਕੇ ਨਹੀਂ ਜਾਵਾਂਗਾ। ਇਹ ਸਭ ਦਰੱਖਤ ਨੇ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ ਹੈ, ਦੁੱਖ ਸੁੱਖ ਵਿੱਚ ਮੇਰਾ ਸਾਥ ਦਿੱਤਾ। ਇਸ ਦਰੱਖਤ ਦਾ ਰਿਣੀ ਹਾਂ ਮੈਂ, ਮਰ ਕੇ ਵੀ ਇਸ ਨੂੰ ਨਹੀਂ ਛੱਡਾਂਗਾ। ਉਹ ਲੋਕ ਬੜੇ ਖੁਦਗਰਜ਼ ਹੁੰਦੇ ਨੇ ਜੋ ਆਪਣੇ ਮਾਂ-ਪਿਓ ਨੂੰ ਬੁਢਾਪੇ ਵਿੱਚ ਇਕੱਲੇ ਛੱਡ ਕੇ ਚਲੇ ਜਾਂਦੇ ਹਨ ਜਾਂ ਪਰਦੇਸਾਂ ਵਿੱਚ ਰਹਿ ਕੇ ਆਪਣਾ ਜੀਵਨ ਵਧੀਆ ਢੰਗ ਨਾਲ ਜਿਉਂਦੇ ਹਨ। ਘਰ ਵਿੱਚ ਆਪਦੇ ਬੁੱਢੇ ਮਾਤਾ-ਪਿਤਾ ਨੂੰ ਭੁੱਲ ਜਾਂਦੇ ਹਨ। ਸੋਚੋ ਕਿ ਜਦੋਂ ਤੁਸੀਂ ਬਹੁਤ ਛੋਟੇ ਸੀ, ਮਾਤਾ-ਪਿਤਾ ਨੇ ਤੁਹਾਡਾ ਸਾਥ ਛੱਡਿਆ, ਤੁਹਾਨੂੰ ਛੱਡ ਕੇ ਕਿਤੇ ਗਏ ਸੀ? ਜੇਕਰ ਤੁਸੀਂ ਕਿਸੇ ਨਾਲ ਲੜਾਈ ਝਗੜਾ ਕੀਤਾ, ਤੁਹਾਡੇ ਮਾਂ-ਪਿਓ ਤੁਹਾਡੇ ਨਾਲ ਨਹੀਂ ਖੜ੍ਹੇ ਸੀ? ਜਦੋਂ ਉਹਨਾਂ ਨੇ ਦੇ ਮਨ ਵਿੱਚ ਕੋਈ ਚੰਗੀ ਚੀਜ਼ ਖਾਣ ਬਾਰੇ ਸੋਚਿਆ ਤਾਂ ਤੁਹਾਨੂੰ ਛੱਡ ਕੇ ਇਕੱਲਿਆਂ ਨੇ ਖਾਧੀ ਸੀ? ਜੇਕਰ ਅੱਜ ਉਹ ਬੁੱਢੇ ਹੋ ਗਏ ਤਾਂ ਤੁਹਾਨੂੰ ਉਹਨਾਂ ਤੋਂ ਨਫ਼ਰਤ ਹੋਣ ਲੱਗ ਗਈ?
ਤੁਹਾਡੇ ਲਈ ਉਹਨਾਂ ਨੇ ਇੰਨਾ ਕੁਝ ਕੀਤਾ, ਤੁਸੀਂ ਉਹਨਾਂ ਵਾਸਤੇ ਥੋੜ੍ਹਾ ਜਿਹਾ ਵੀ ਨਹੀਂ ਕਰ ਸਕਦੇ? ਉਹਨਾਂ ਦੇ ਬੁਢਾਪੇ ਦੀ ਲਾਠੀ ਵੀ ਨਹੀਂ ਬਣ ਸਕਦੇ?" ਬੁੱਢੇ ਗਿਰਧ ਨੇ ਮਰਦੇ ਦਮ ਤੱਕ ਉਸ ਦਾ ਸਾਥ ਨਾ ਛੱਡਣ ਦੀ ਕਸਮ ਖਾਧੀ। ਕੁਝ ਦਿਨ ਹੋਰ ਬੀਤੇ, ਉਹ ਬੋਹੜ ਦਾ ਪੇੜ ਜਮਾਂ ਹੀ ਖ਼ਤਮ ਹੋਣ ਲੱਗ ਗਿਆ। ਉਸ ਨੂੰ ਸਿਉਂਕ ਪੈ ਗਈ। ਗਿਰਧ ਫਿਰ ਵੀ ਉਸ ਨੂੰ ਛੱਡ ਕੇ ਨਹੀਂ ਗਿਆ। ਦਿਨ ਵਿੱਚ ਥੋੜ੍ਹਾ ਬਹੁਤ ਇੱਧਰ-ਉੱਧਰ ਘੁੰਮ ਕੇ ਫਿਰ ਉੱਥੇ ਹੀ ਆ ਜਾਂਦਾ। ਇਸੇ ਤਰ੍ਹਾਂ ਹੀ ਕਾਫ਼ੀ ਦਿਨ ਲੰਘ ਗਏ। ਜਿਹੜਾ ਪੰਛੀ ਉਸ ਨੂੰ ਛੱਡ ਕੇ ਦੂਜੇ ਥਾਂ 'ਤੇ ਗਏ ਚਲੇ, ਉਹਨਾਂ ਨੇ ਸੋਚਿਆ ਕਿ ਗਿਰਧ ਕਾਕਾ ਹਾਲੇ ਵੀ ਉੱਥੇ ਸੁੱਕੇ ਹੋਏ ਦਰੱਖਤ 'ਤੇ ਹੀ ਹੈ, ਕਿਉਂ ਨਾ ਆਪਾਂ ਸਾਰੇ ਮਿਲ ਕੇ ਉਸ ਕੋਲ ਚੱਲੀਏ, ਉਸ ਨੂੰ ਸਮਝਾ ਕੇ ਆਪਦੇ ਕੋਲ ਲੈ ਆਈਏ। ਇਹ ਸੋਚ ਕੇ ਕੁਝ ਪੰਛੀ ਬੁੱਢੇ ਗਿਰਧ ਕੋਲ ਗਏ। ਉਸ ਨੇ ਆਪਣੇ ਨਾਲ ਚੱਲਣ ਲਈ ਕਿਹਾ। ਕਹਿਣ ਲੱਗੇ, "ਗਿਰਧ ਕਾਕਾ, ਤੂੰ ਇਸ ਸੁੱਕੇ ਜਿਹੇ ਦਰੱਖਤ 'ਤੇ ਰਹਿਣਾ ਹੈ। ਹੁਣ ਇਸ ਦਰੱਖਤ ਦਾ ਜੀਵਨ ਖ਼ਤਮ ਹੈ। ਕਹਿੰਦੇ ਹਨ, ਉਹ ਹੀ ਜੀਵ ਸੁਰੱਖਿਅਤ ਹੈ ਜਿਸ ਦਾ ਜੀਵਨ ਸੁਰੱਖਿਅਤ ਹੈ। ਇਹ ਦਰੱਖਤ ਸਾਰਾ ਖ਼ਤਮ ਹੋ ਗਿਆ ਹੈ। ਕਿਸੇ ਦਿਨ ਇਹ ਹਵਾ ਦੇ ਤੇਜ਼ ਚੱਲਣ ਨਾਲ ਡਿੱਗ ਜਾਏਗਾ। ਤੂੰ ਕਿੱਥੇ ਜਾਵੇਂਗਾ? ਵਿਦਵਾਨ ਲੋਕ ਕਹਿੰਦੇ ਹਨ, ਸ਼ਤਰੂ, ਅੱਗ, ਬਿਮਾਰੀ, ਕਰਜ਼ਾ, ਇਹਨਾਂ ਨੂੰ ਸਮੇਂ ਰਹਿੰਦੇ ਦਬਾ ਦੇਣਾ ਚਾਹੀਦਾ ਹੈ। ਜੋ ਇਸ 'ਤੇ ਆਪਦਾ ਸਮਾਧਾਨ ਨਹੀਂ ਕਰਦੇ, ਉਹ ਬੇਮੌਤੇ ਮਾਰੇ ਜਾਂਦੇ ਹਨ। ਤੁਹਾਨੂੰ ਵੀ ਇਸ ਦਰੱਖਤ ਨੂੰ ਛੱਡ ਕੇ ਕਿਸੇ ਖੁਸ਼ਹਾਲ ਦਰੱਖਤ 'ਤੇ ਰਹਿਣਾ ਚਾਹੀਦਾ ਹੈ।" ਸਾਰੇ ਪੰਛੀਆਂ ਦੇ ਕਹਿਣ ਉੱਤੇ ਬੁੱਢਾ ਗਿਰਧ ਉਸ ਦਰੱਖਤ ਨੂੰ ਛੱਡਣ ਲਈ ਤਿਆਰ ਨਹੀਂ ਹੋਇਆ। ਉਸ ਦੇ ਕਹਿਣ ਲੱਗਾ, "ਮੇਰੇ ਮਾਂ-ਪਿਓ ਇਸ ਦਰੱਖਤ 'ਤੇ ਛੱਡ ਕੇ ਮੈਨੂੰ ਚਲੇ ਗਏ। ਮੈਂ ਆਪਣਾ ਸਾਰਾ ਜੀਵਨ ਇੱਥੇ ਹੀ ਬਤੀਤ ਕੀਤਾ ਹੈ। ਹੁਣ ਮੈਂ ਇਸ ਮੁਸ਼ਕਲ ਘੜੀ ਵਿੱਚ ਇਸ ਦਾ ਸਾਥ ਕਿਵੇਂ ਛੱਡ ਸਕਦਾ ਹਾਂ? ਇਹ ਮੇਰੀ ਸਭ ਤੋਂ ਵੱਡੀ ਖ਼ੁਦਗਰਜ਼ੀ ਹੋਵੇਗੀ। ਕਹਿੰਦੇ ਹਨ, ਭਗਤ ਸੇਵਕ ਜੋ ਇਹ ਕਹਿੰਦੇ ਹੋਵੇਗੀ, ਮੈਂ ਤੁਹਾਡਾ ਹੀ ਹਾਂ। ਜਿਨ੍ਹਾਂ ਲੋਕਾਂ ਨੂੰ ਮੁਸ਼ਕਲ ਸਮੇਂ 'ਤੇ ਨਹੀਂ ਛੱਡਣਾ ਚਾਹੀਦਾ। ਜੋ ਲੋਕ ਇਸ ਨੂੰ ਮੁਸ਼ਕਲ ਸਮੇਂ 'ਤੇ ਛੱਡ ਕੇ ਚਲੇ ਜਾਂਦੇ ਹਨ, ਉਹਨਾਂ ਨੂੰ ਬਹੁਤ ਵੱਡਾ ਪਾਪ ਲੱਗਦਾ ਹੈ। ਜਿਸ ਨੇ ਪਾਲਣ ਪੋਸ਼ਣ ਕੀਤਾ ਹੋਵੇ, ਦੁੱਖ ਸੁੱਖ ਵਿੱਚ ਸਾਥ ਦਿੱਤਾ ਹੋਵੇ, ਇਸ ਤਰ੍ਹਾਂ ਦੇ ਮਾਤਾ ਪਿਤਾ ਨੂੰ ਛੱਡ ਕੇ ਚਲਾ ਜਾਂਦੇ ਹਨ ਤਾਂ ਉਹ ਪਾਪਾਂ ਦੇ ਭਾਗੀ ਬਣਦੇ ਹਨ। ਹੁਣ ਸੰਤਾਨ ਨੂੰ ਕਦੇ ਇਨਸਾਨ ਦਾ ਜਨਮ ਨਹੀਂ ਮਿਲਣਾ। ਗਿਰਧ ਨੇ ਕਿਹਾ, "ਮੌਤ ਦੇ ਸਮੇਂ ਤੱਕ ਇਸ ਦਰੱਖਤ 'ਤੇ ਹੀ ਰਹਾਂਗਾ, ਤੁਸੀਂ ਜਾਓ ਇੱਥੋਂ।" ਗਿਰਧ ਦੀ ਗੱਲ ਸੁਣ ਕੇ ਸਾਰੇ ਪੰਛੀ ਉਦਾਸ ਹੋ ਕੇ ਉੱਥੋਂ ਚਲੇ ਗਏ ਅਤੇ ਕੁਝ ਪੰਛੀ ਕਹਿੰਦੇ, ਇਸ ਦਰੱਖਤ ਦੇ ਨਾਲ-ਨਾਲ ਬੁੱਢਾ ਗਿਰਧ ਦੀ ਬੁੱਧੀ ਵੀ ਖ਼ਰਾਬ ਹੋ ਗਈ ਹੈ, ਇਸ ਲਈ ਉਸ ਨੂੰ ਆਪਣਾ ਸਮਝਾਉਣਾ ਸਮਝ ਨਹੀਂ ਆ ਰਿਹਾ। ਅਗਲੇ ਦਿਨ ਕੁਝ ਪੰਛੀ ਫਿਰ ਉਸ ਨੂੰ ਸਮਝਾਉਣ ਲਈ ਜਾਂਦੇ ਹਨ ਅਤੇ ਬੁੱਢਾ ਗਿਰਧ ਫਿਰ ਵੀ ਜਾਣ ਲਈ ਮਨ੍ਹਾ ਕਰ ਦਿੰਦਾ ਹੈ। ਫਿਰ ਪੰਛੀ ਆਪਣੇ ਘਰ ਵਾਪਸ ਨਹੀਂ ਜਾਂਦੇ, ਉਹ ਸਿੱਧਾ ਇੰਦਰ ਦੇ ਕੋਲ ਪਹੁੰਚੇ। ਉਸ ਨੂੰ ਸਾਰੀ ਗੱਲ ਦੱਸੀ ਕਿ ਜਿਸ ਦਰੱਖਤ 'ਤੇ ਅਸੀਂ ਰਹਿੰਦੇ ਹਾਂ ਤੇ ਉਹ ਸੁੱਕ ਗਿਆ ਹੈ ਪਾਣੀ ਨਾ ਮਿਲਣ ਕਰਕੇ। ਕਾਫ਼ੀ ਸਮੇਂ ਦੇ ਸਾਰੇ ਪੰਛੀ ਉੱਥੋਂ ਚਲੇ ਗਏ, ਪਰ ਇੱਕ ਬੁੱਢਾ ਗਿਰਧ ਉੱਥੇ ਹੀ ਹੈ। ਉਹ ਦਰੱਖਤ ਸੁੱਕ ਕੇ ਜਮਾਂ ਹੀ ਖਤਮ ਹੋ ਚੱਲਿਆ ਹੈ। ਉਹ ਕਿਸੇ ਵੀ ਵੇਲੇ ਖਤਮ ਹੋ ਸਕਦਾ ਹੈ, ਪਰ ਉਹ ਬੁੱਢਾ ਗਿਰਧ ਉਸ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦਾ। ਅਸੀਂ ਉਸ ਨੂੰ ਸਮਝਾਉਣ ਗਏ ਸੀ, ਪਰ ਉਸ ਨੇ ਮਨ੍ਹਾ ਕਰ ਦਿੱਤਾ ਹੈ। ਉਹ ਕਹਿ ਰਿਹਾ ਹੈ ਕਿ ਮਰਦੇ ਦਮ ਤੱਕ ਇਸ ਨੂੰ ਨਹੀਂ ਛੱਡਾਂਗਾ। ਇਸ ਲਈ ਮੈਂ ਹੇ ਭਗਵਾਨ, ਤੁਸੀਂ ਖੁਦ ਜਾ ਕੇ ਉਸ ਨੂੰ ਸਮਝਾ ਦਿਓ, ਸ਼ਾਇਦ ਉਹ ਤੁਹਾਡੀ ਗੱਲ ਸਮਝ ਜਾਵੇ। ਪੰਛੀਆਂ ਦੀ ਬੇਨਤੀ ਨੂੰ ਇੰਦਰ ਨੇ ਸਵੀਕਾਰ ਕਰ ਲਿਆ ਅਤੇ ਉਹਨਾਂ ਪੰਛੀਆਂ ਦੇ ਨਾਲ ਉਸ ਬੁੱਢੇ ਗਿਰਧ ਕੋਲ ਸਮਝਾਉਣ ਗਿਆ। ਗਿਰਧ ਰਾਜ, ਮੈਂ ਇੰਦਰ ਦੇਵਤਾ ਤੈਨੂੰ ਸਮਝਾਉਣ ਆਇਆ ਹਾਂ ਕਿ ਇਸ ਦਰੱਖਤ 'ਤੇ ਕੋਈ ਵੀ ਪੱਤਾ ਜਾਂ ਟਾਹਣੀ ਨਹੀਂ ਰਹਿ ਗਏ। ਕਿਸੇ ਦਿਨ ਇਹ ਦਰੱਖਤ ਡਿੱਗ ਗਿਆ ਤਾਂ ਤੇਰੀ ਮੌਤ ਹੋ ਸਕਦੀ ਹੈ। ਇਸ ਲਈ ਤੂੰ ਇਸ ਨੂੰ ਛੱਡ ਕੇ ਕਿਸੇ ਹੋਰ ਦਰੱਖਤ 'ਤੇ ਚਲਾ ਜਾ। ਇੰਦਰ ਦੀ ਗੱਲ ਸੁਣ ਕੇ ਬੁੱਢਾ ਗਿਰਧ ਕਹਿਣ ਲੱਗਾ, ਹੇ ਪ੍ਰਭੂ, ਜਦੋਂ ਮੇਰਾ ਜਨਮ ਹੋਇਆ ਸੀ, ਮੇਰੇ ਮਾਤਾ-ਪਿਤਾ ਇਸ ਦਰੱਖਤ 'ਤੇ ਛੱਡ ਕੇ ਸਵਰਗ ਸਿਧਾਰ ਗਏ ਸੀ। ਮੈਂ ਇਸ ਦਰੱਖਤ 'ਤੇ ਰਹਿ ਕੇ ਵੱਡਾ ਹੋਇਆ ਹਾਂ। ਦੁੱਖ-ਸੁੱਖ ਵਿੱਚ ਇਸ ਨੇ ਮੇਰਾ ਬਹੁਤ ਸਾਥ ਦਿੱਤਾ ਹੈ। ਅੱਜ ਜੇਕਰ ਉਹ ਦੁੱਖ ਵਿੱਚ ਹੈ ਤਾਂ ਮੈਂ ਇਸ ਨੂੰ ਉਸ ਨੂੰ ਛੱਡ ਕੇ ਕਿਸੇ ਕਿਸ ਤਰ੍ਹਾਂ ਜਾ ਸਕਦਾ ਹਾਂ। ਲੋਕ ਅਕਸਰ ਇਸ ਤਰ੍ਹਾਂ ਹੀ ਕਰਦੇ ਨੇ ਕਿ ਜਦੋਂ ਆਪਣੇ ਰਿਸ਼ਤੇਦਾਰ ਜਾਂ ਆਪਣੇ 'ਤੇ ਦੁੱਖ ਤਕਲੀਫ, ਗਰੀਬੀ ਆ ਜਾਂਦੀ ਹੈ ਤਾਂ ਉਹਨਾਂ ਨੂੰ ਛੱਡ ਕੇ ਚਲੇ ਜਾਂਦੇ ਹਨ। ਮੈਂ ਉਹਨਾਂ ਮਤਲਬੀ ਲੋਕਾਂ ਵਾਂਗ ਨਹੀਂ ਹਾਂ। ਮੈਂ ਮਨ ਮਰਦੇ ਦਮ ਤੱਕ ਇਸ ਨੂੰ ਛੱਡ ਨਹੀਂ ਛੱਡ ਕੇ ਜਾਵਾਂਗਾ। ਬੁੱਢੇ ਗਿਰਧ ਦੀ ਦਰੱਖਤ ਨਾਲ ਇੰਨਾ ਪਿਆਰ ਵੇਖ ਕੇ ਇੰਦਰ ਖੁਸ਼ ਹੋ ਗਿਆ। ਇੰਦਰ ਕਹਿਣ ਲੱਗਦਾ ਕਿ ਮੈਨੂੰ ਮੈਂ ਤੈਨੂੰ ਵਰਦਾਨ ਦੇਣਾ ਚਾਹੁੰਦਾ ਹਾਂ, ਤੂੰ ਦੱਸ ਤੈਨੂੰ ਕੀ ਚਾਹੀਦਾ? ਤਾਂ ਗਿਰਧ ਕਹਿੰਦਾ, ਹੇ ਭਗਵਾਨ, ਜੇਕਰ ਦੇਣਾ ਚਾਹੁੰਦੇ ਹੋ ਤਾਂ ਮੈਨੂੰ ਵਰਦਾਨ ਨਹੀਂ ਚਾਹੀਦਾ। ਇਸ ਦਰੱਖਤ ਨੂੰ ਵਰਦਾਨ ਦੇ ਦਿਓ ਤਾਂ ਜੋ ਇਹ ਹਰਾ ਭਰਾ ਹੋ ਜਾਵੇ, ਇਸ ਦੀ ਉਮਰ ਵੱਧ ਜਾਵੇ। ਮੈਂ ਤਾਂ ਵੈਸੇ ਵੀ ਬੁੱਢਾ ਹੋ ਚੁੱਕਿਆ ਹਾਂ, ਤਾਂ ਮੇਰੀ ਮੌਤ ਤੋਂ ਬਾਅਦ ਇਸ ਦਰੱਖਤ 'ਤੇ ਹਜ਼ਾਰਾਂ ਪੰਛੀ ਸੁਖੀ ਰਹਿਣਗੇ, ਸਾਰਿਆਂ ਦਾ ਭਲਾ ਹੋਵੇਗਾ, ਇਸ ਲਈ ਮੈਨੂੰ ਵੀ ਖੁਸ਼ੀ ਹੋਵੇਗੀ। ਇੰਦਰ ਨੇ ਉਸ ਦੀ ਗੱਲ ਸੁਣ ਕੇ ਉਸ ਜੰਗਲ ਨੂੰ ਫਿਰ ਤੋਂ ਹਰਾ ਭਰਾ ਕਰ ਦਿੱਤਾ। ਉਸ ਦਰੱਖਤ ਨੂੰ ਵੀ ਫਿਰ ਉਹ ਚਾਰੇ ਪਾਸੇ ਹਰਿਆਲੀ ਹਰਿਆਲੀ ਹੋ ਗਈ। ਜੋ ਜੀਵ ਜੰਤੂ ਉੱਥੋਂ ਚਲੇ ਗਏ ਸੀ, ਉਹ ਵਾਪਸ ਉੱਥੇ ਹੀ ਆਣ ਕੇ ਰਹਿਣ ਲੱਗ ਪਏ। ਸਾਰੇ ਪੰਛੀਆਂ ਉਸ ਬੁੱਢੇ ਗਿਰਧ ਦੀ ਬਹੁਤ ਸੇਵਾ ਕਰਦੇ ਸਨ। ਉਸ ਦੇ ਲਈ ਭੋਜਨ ਪਾਣੀ ਸਾਰਾ ਕੁਝ ਹੀ ਲਿਆ ਕੇ ਦਿੰਦੇ ਸਨ। ਦੋਸਤੋ, ਇਸ ਪ੍ਰਕਾਰ ਗਿਰਧ ਦਾ ਜੀਵਨ ਸੁੱਖ ਪੂਰਵਕ ਬਤੀਤ ਹੋਣ ਲੱਗ ਗਿਆ ਸੀ। ਸਾਨੂੰ ਵੀ ਇਸ ਕਹਾਣੀ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਆਪਣਿਆਂ ਦਾ ਬੁਰਾ ਸਮਾਂ ਤੇ ਕਦੇ ਵੀ ਸਾਥ ਨਹੀਂ ਛੱਡਣਾ ਚਾਹੀਦਾ, ਖਾਸ ਕਰਕੇ ਜਿਸ ਮਾਤਾ ਪਿਤਾ ਨੇ ਆਪਾਂ ਨੂੰ ਜਨਮ ਦਿੱਤਾ ਹੋਵੇ, ਵੱਡਾ ਕੀਤਾ ਹੋਵੇ, ਪਾਲ ਪੋਸ ਕੇ, ਉਹਨਾਂ ਨੇ ਕਦੇ ਵੀ ਇਕੱਲਾ ਨਹੀਂ ਉਹਨਾਂ ਨੂੰ ਕਦੇ ਵੀ ਇਕੱਲਾ ਨਹੀਂ ਛੱਡਣਾ ਚਾਹੀਦਾ। ਜੇਕਰ ਤੁਸੀਂ ਉਹਨਾਂ ਦੇ ਬਰਾਬਰ ਦੇ ਸਹਾ ਵਿੱਚ ਸਹਾਰਾ ਨਹੀਂ ਬਣ ਸਕਦੇ ਤਾਂ ਉਹ ਜੀਵਨ ਕਿਸ ਕੰਮ ਦਾ ਨਹੀਂ ਹੈ। ਦੋਸਤੋ, ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਆਪਣੇ ਭੈਣ ਭਰਾਵਾਂ ਨੂੰ। ਤੇ ਮਿਲਦੇ ਹਾਂ ਇੱਕ ਹੋਰ ਨਵੀਂ ਜਿਹੀ ਵੀਡੀਓ ਲੈ ਕੇ, ਤੇ ਧੰਨਵਾਦ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ।